ਲਾਪਰਵਾਹੀ ਕਦੋਂ ਜਾਨ ਤੇ ਭਾਰੀ ਪੈ ਜਾਏ, ਇਸੇ ਤਰ੍ਹਾਂ ਦੀ ਘਟਨਾ ਵਾਪਰੀ ਹੈ ਜਦੋਂ ਡੰਗਰਾਂ ਨੂੰ ਨਹਾਉਂਦੇ ਸਮੇਂ ਦੋ ਨੌਜਵਾਨ ਨਹਿਰ ਵਿੱਚ ਰੁੜ ਗਏ। ਜਾਣਕਾਰੀ ਮੁਤਾਬਕ ਅਠਾਰਾਂ ਸਾਲ ਦੇ ਦੋਨੋਂ ਨੌਜਵਾਨ ਡੰਗਰਾਂ ਨੂੰ ਪਾਣੀ ਪਿਆਉਣ ਤੇ ਨਹਾਉਣ ਲਈ ਨਹਿਰ ਦੇ ਵਿੱਚ ਉਤਰੇ ਸਨ। ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਪਾਣੀ ਵਿੱਚ ਰੁੜ ਗਏ, ਜਿਸ ਦੀ ਭਾਲ ਪਰਿਵਾਰਕ ਮੈਂਬਰਾਂ ਵੱਲੋਂ ਕੀਤੀ ਜਾ ਰਹੀ ਹੈ। ਹਾਲਾਂਕਿ ਖਬਰ ਲਿਖੇ ਜਾਣ ਤੱਕ ਦੋਨਾਂ ਨੌਜਵਾਨਾਂ ਦਾ ਕੋਈ ਥਹੁ ਪਤਾ ਨਹੀਂ ਲੱਗਿਆ।
ਤਿੰਨ ਦਿਨ ਹੋ ਗਏ ਸਾਨੂੰ ਰੋਜ਼ ਲੱਭਦੇ ਹੀ ਲੱਭੀ, ਤੇ ਇਹ ਅੱਜ ਹੇਠਾਂ ਜਾ ਕੇ ਬੰਦੇ ਬੇੜੀ 'ਚ ਜਾਣ ਡਿਆ ਸੀ, ਉਹਨੇ ਵੇਖੀ ਲਾਸ਼ ਤਾਂ ਰੁੜਦੀ ਹੁੰਦੀ, ਵੇਖ ਲਓ ਤੁਹਾਡੀ ਤੇ ਨਹੀਂ, ਅਸੀਂ ਵੇਖੀ ਸਾਡੀ ਲਾਸ਼ ਨਿਕਲੀ। ਮਿਹਰਬਾਨੀ ਇਹ ਕ੍ਰੈਸ਼ਰਾਂ ਵਾਲਿਆਂ ਦੀ ਹੈ ਸਾਰੀ। ਇਹਨਾਂ ਟੋਏ ਮਾਰੇ ਸਭ, ਮੇਰਾ ਪੁੱਤ ਤੁਰ ਗਿਆ ਜੇ ਉਹਨਾਂ ਟੋਇਆਂ 'ਚ ਤੇ ਮੇਰਾ ਪੁੱਤ ਇਸ ਦੁਨੀਆ ਤੇ ਨਹੀਂ ਰਿਹਾ। ਇਹ ਮਿਹਰਬਾਨੀ ਕਰਕੇ ਮੈਨਿੰਗ ਤੇ ਰੁਕੀ ਲਾਈ ਜਾਏ। ਇੱਥੇ ਖੱਡ ਵੀ ਹੈ ਨਹੀਂ ਸਾਡੇ ਪਿੰਡ। ਸਾਡੇ ਕ੍ਰੈਸ਼ਰ ਸਾਡੇ ਤੇ ਚੌਵੀ ਘੰਟੇ ਪ੍ਰੈਸ਼ਰ ਪਾਈ ਰੱਖਦੇ ਨੇ, ਅਸੀਂ ਉਹ ਕਰ ਦਿਆਂਗੇ, ਜੇ ਕਰ ਦਿਆਂਗੇ। ਅਸੀਂ ਆਖਿਆ ਕੋਈ ਗੱਲ ਨਹੀਂ ਕਰੋ, ਪਰ ਹੁਣ ਇਹਨਾਂ ਨੂੰ ਪਟਾ ਕੇ ਦੱਸਾਂ ਵੀ ਕਿੱਦਾਂ ਪੁੱਟਦੇ ਹੋ ਤੁਸੀਂ, ਸਾਡਾ ਜੀ ਪਿੰਡ ਦਾ ਲਿਆ। ਇਹ ਰਾਤ ਚੋਰੀ ਪੁੱਟਦੇ ਨੇ, ਸਾਨੂੰ ਕੀ ਪਤਾ ਲੱਗਿਆ ਵੀ ਕਿੱਥੇ ਪੁੱਟ ਕੇ ਲੈ ਗਏ ਨੇ, ਕਿੱਥੋਂ ਨਹੀਂ। ਅਸੀਂ ਨਾ- ਸਾਡਾ ਲਾਂਘਾ ਵੀ ਖਰਾਬ ਕਰਤਾ ਇਹਨਾਂ। ਇਹ ਤਾਂ ਅਸੀਂ ਬੀਤਨੀ ਆ। ਇਹੋ ਹੀ ਸਾਰੇ ਪਿੰਡ ਨੂੰ ਅਪੀਲ ਮੈਂ ਕਰਨਾ, ਪਰ ਸਾਰੇ ਇੱਕ ਮੁੱਠ ਹੋ ਕੇ ਅਸੀਂ ਕਰੈਕਸ਼ਨ ਨਾ ਚੱਲਣ ਦਈਏ ਇਹਨਾਂ ਦੇ ਹੋ ਗਏ। ਤੇ ਕੁਝ ਨਹੀਂ, ਅੱਜ ਇਹ ਨੁਕਸਾਨ ਹੋਇਆ, ਕੱਲ ਹੋਰ ਵੀ ਕਿਸੇ ਦਾ ਹੋ ਸਕਦਾ ਕਿ ਕੋਈ ਬ- ਬੰਬ ਬਾਹਰੋਂ ਵੀ ਆ ਸਕਦਾ, ਕੋਈ ਰੁੜ ਕੇ ਆ ਜਾਂਦਾ, ਕੋਈ ਡੁੱਬ ਕੇ ਜਾਂਦਾ, ਤੇ ਫਿਰ ਤੁਸੀਂ ਬੰਨ ਨੂੰ ਵੀ ਖਤਰਾ ਹੋਏਗਾ ਜੇ ਪੁੱਟੀ ਜਾਣਗੇ। ਤੇ ਇਹ ਤਾਂ ਇਹ ਸਾਰੀ ਸਾਡੀ ਪੰਚਾਇਤ ਵੀ ਮੌਜੂਦਾ ਸਾਡੇ ਨਾਲ ਆ, ਇਲਾਕੇ ਨਾਲ ਰਲ ਕੇ ਤੇ ਇਹ ਕਰੈਕਸ਼ਨ ਨਹੀਂ ਚੱਲਣ। ਇਹਦਾ ਇੱਕੋ ਕਾਕਾ ਹੈ, ਦੋਵੇਂ ਜੀ ਤੇ ਤੀਜੀ ਜੀ ਮਾਈ ਬੁੱਢਾ ਹੀ ਆ। ਕਹਿਣਾ ਵੀ ਸਾਡੀ ਇਧਰ ਬਾਤ ਹੀ ਨਹੀਂ ਗਈ ਪੁੱਛੇ ਪ੍ਰੈਸ਼ਰ ਤੋਂ। ਵੀਡੀਓ ਪਾਤੀ, ਸਾਰੇ ਪਾਤੇ, ਪੁਲਿਸ ਥਾਣੇ ਵੀ ਦਰਖਾਸਤ ਦੇ ਦਿੱਤੀ, ਉਹ ਵੀ ਨਹੀਂ ਮੁੜ ਕੇ ਜਵਾਬ ਦਿੱਤਾ ਕੋਈ, ਨਾ ਲੈਣੀ ਨਾ ਦੇਣੀ। ਅਸੀਂ ਆਪਣੇ ਮੌਜੂਦ ਨਾਲ ਹੀ ਸਾਰੀ ਸੰਗਤ ਨਾਲ ਹੀ ਲੱਭਦੇ ਰਹੇ ਹਾਂ ਤੇ ਸੰਗਤ ਦੇ ਸੰਯੋਗ ਨਾਲ ਲੱਭ ਗਿਆ, ਤੇ ਅੱਜ ਤਿੰਨ ਦੇ ਤੀਜੇ ਦਿਨ ਲੱਭ ਗਿਆ। ਇਹੋ ਹੀ ਅਸੀਂ ਅਪੀਲ ਕਰਦੇ ਹਾਂ ਵੀ ਮੈਨਿੰਗ ਨਹੀਂ ਹੋਣੀ ਚਾਹੀਦੀ, ਫਿਰ ਲੋਕਾਂ ਦਾ ਨੁਕਸਾਨ ਨਾ ਗਾਂਹ ਹੋਏ। ਚਲੋ ਸਾਡਾ ਤੇ ਹੋ ਗਿਆ, ਅਸੀਂ ਚੱਲ ਲਿਆ।
ਦੇਖੋ ਜੀ, ਜਿਸ ਤਰ੍ਹਾਂ ਗੁਰਬਾਣੀ ਦੀ ਤੁਕ ਹੈ, ਮੰਡਲ ਮੈਂ ਮਰਨ ਲਿਖਾਏ। ਇੱਕ ਬੰਦਾ ਜਨਮ ਤੋਂ ਪਹਿਲੇ ਆਪਣੀ ਮੌਤ ਲਿਖਾਉਂਦਾ, ਉਹਦੇ ਆਧਾਰ 'ਤੇ ਹੀ ਦੁਨੀਆ 'ਤੇ ਆਉਂਦਾ। ਪਰ ਜੋ ਇਹ ਘਾਟਾ ਅੱਜ ਹੋਇਆ, ਜੋ ਇਸ ਪਰਿਵਾਰ, ਪੀੜਤ ਪਰਿਵਾਰ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਸਾਰੇ ਨਗਰ ਨਿਵਾਸੀ ਜੋ ਇਹ ਆਪਣੇ ਲਾਗੇ ਲਾਗੇ ਸਾਕ ਸੰਬੰਧੀ ਆਏ ਨੇ, ਇਹ ਦੁੱਖ ਤਾਂ ਵੰਡਣ ਯੋਗ ਵੀ ਨਹੀਂ ਹੈ ਵੀ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਹੈ। ਤੇ ਇਹਨਾਂ ਪਰਿਵਾਰ ਦਾ ਕਹਿਣਾ ਇਹ ਹੈ ਵੀ ਪੰਦਰਾਂ ਸੋਲਾਂ ਸਾਲ ਤੋਂ ਹੀ ਲਗਾਤਾਰ ਉੱਧਰ ਜਾ ਰਹੇ ਸੀਗੇ, ਆਪਣੀ ਪੈਲੀ ਦੇ ਵਿੱਚ ਡੇਲੀ ਜਾਂਦੇ ਸੀਗੇ, ਔਰ ਇਹ ਚੋਰੀ ਰਾਤ ਨੂੰ ਜਿਹੜੀ ਮਾਈਨਿੰਗ ਕੀਤੀ ਜਾਂਦੀ ਹੈ, ਸਰਕਾਰਾਂ ਤਾਂ ਬਹੁਤ ਗੁਹਾਰ ਲਾ ਰਹੀਆਂ ਵੀ ਅਸੀਂ ਮਾਈਨਿੰਗ 'ਤੇ ਬਹੁਤ ਸਖਤੀ ਕੀਤੀ ਹੈ। ਰਾਤ ਕਿਤੇ ਉਹਨਾਂ ਨੇ ਕਿਤੇ ਤੇ ਟੋਇਆ ਮਾਰਿਆ ਵੀਹ ਤੋਂ ਪੱਚੀ ਫੁੱਟ ਡੂੰਘਾ, ਉਹਦੇ ਵਿੱਚ ਇਹ ਵੀਰ ਦੇ ਕਿਤੇ ਪੈਰ ਪੈ ਗਿਆ, ਨਹੀਂ ਉੱਠ ਸਕਿਆ। ਤੇ ਅੱਜ ਇਹ ਤੀਜੇ ਦਿਨ ਜੋ ਲਾਸ਼ ਤੈਰੀ ਹੈ ਤੇ ਉਹਦੇ 'ਤੇ ਹੋਇਆ। ਤੇ ਅਸੀਂ ਤੇ ਇਹੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਇਹ ਡਕੈਤੀ ਹੋ ਰਹੀ ਹੈ ਮਾਈਨਿੰਗ ਦੇ ਨਾਂ ਤੇ, ਇਹ 'ਤੇ ਰੋਕਥਾਮ ਪਾਈ ਜਾਏ। ਔਰ ਇਹ ਪਰਿਵਾਰ ਜੋ ਅੱਜ ਇਹ ਸਦਮੇ 'ਚ ਹੈ, ਇਹਨਾਂ ਦਾ ਇਹ ਤੇ ਪਰਿਵਾਰ ਪੈ ਗਿਆ ਸਦਮੇ 'ਚ, ਅੱਗੇ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਸਾਡੇ ਵੀਰ ਭਰਾ ਦੀ ਕੋਈ ਜਾਨ ਜਾ ਸਕਦੀ।
ਮੈਂ ਇਸ ਸਮੇਂ ਪਰਿਵਾਰ ਦੇ ਨਾਲ ਉਹਨਾਂ ਦੇ ਦੁੱਖ ਦੇ ਵਿੱਚ ਬੈਠੇ ਹਾਂ, ਪਰ ਇਹ ਮਾਈਨਿੰਗ ਜਿਹੜੀ ਆ, ਇਹ ਰੌਲਾ ਸਰਕਾਰਾਂ ਵੀ ਬੜਾ ਪਾ ਰਹੀਆਂ, ਪਰ ਇਹਦੇ 'ਤੇ ਕੋਈ ਕੰਟਰੋਲ ਨਹੀਂ ਕਰ ਰਹੇ। ਪਤਾ ਨਹੀਂ ਇੰਨੇ ਅਫਸਰਸ਼ਾਹੀ ਸਭ ਕੁਝ ਇਹਨਾਂ ਦੇ ਕੋਲ ਆ, ਪਰ ਕਿਉਂ ਇਹਦੇ ਉੱਤੇ ਇਹਨਾਂ ਕੋਲ ਨਕੇਲ ਨਹੀਂ ਪਾਈ ਜਾ ਰਹੀ? ਵੀ ਜੇ ਇੱਥੇ ਕਹਿੰਦੇ ਖੱਡ ਵੀ ਮਨਜ਼ੂਰ ਨਹੀਂ ਗੀ, ਜੇ ਖੱਡ ਮਨਜ਼ੂਰ ਨਹੀਂ ਫਿਰ ਮਾਈਨਿੰਗ ਕਿਉਂ ਕਰਨ ਦਿੱਤੀ? ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਇੱਥੇ। ਹੁਣ ਇਸ ਪਰਿਵਾਰ ਦਾ ਘਾਟਾ ਕੌਣ ਪੂਰਾ ਕਰੇ? ਮੈਂ ਤੇ ਸਰਕਾਰ ਦੇ ਕੋਲੋਂ ਮੰਗ ਕਰਦਾ ਵੀ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਏ ਵੀ ਜਿਨ੍ਹਾਂ ਨੇ ਨਜਾਇਜ਼ ਮਾਈਨਿੰਗ ਕੀਤੀ। ਇਹਨਾਂ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਵੀ ਆਮ ਤੌਰ ਦੇ ਉੱਤੇ ਪਾਰ ਦਰਿਆ ਕਰਦੇ ਆ। ਇਸ ਬਾਰੇ ਨਹੀਂ ਗਿਆ ਵੀ ਕਿਤੇ ਰਾਤ ਨੂੰ ਹਨੇਰੇ ਵਿੱਚ ਪੁੱਟਿਆ ਗਿਆ ਇੱਥੋਂ, ਵੀ ਖੂਹ ਜ਼ਿਆਦਾ ਪੈ ਗਿਆ, ਉਹਦੇ ਵਿੱਚ ਪੈਣ ਕਰਕੇ ਤੇ ਉਹਦੀ ਮੌਤ ਹੋ ਗਈ, ਮੌਤ ਹੋ ਗਿਆ।